ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਵਿਦੇਸ਼ੀ ਕਾਮਿਆਂ ਦੇ ਵੱਲੋਂ Brampton ਦੇ ਚਾਰ ਸੌ ਦਸ ਅਤੇ ਕੁਈਨ ਸਟਰੀਟ ਦੇ ਇੰਟਰਸੈਕਸ਼ਨ ਉੱਪਰ ਪੱਕੇ ਡੇਰੇ ਲਗਾਏ ਹੋਏ ਹਨ। ਇਸ ਧਰਨੇ ਨੂੰ ਹੁਣ ਨੱਬੇ ਦਿਨ ਹੋਣ ਨੂੰ ਆਏ ਹਨ। ਅੱਜ ਇਸ ਨੱਬੇ ਦਿਨਾਂ ਬਾਅਦ ਇਹਨਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਵੱਲੋਂ ਲੇਬਰ ਯੂਨੀਅਨਸ ਨਾਲ ਮਿਲ ਕੇ ਇੱਕ ਪ੍ਰੈਸ ਵਾਰਤਾ ਰੱਖੀ ਗਈ।
We need to organize for a government that values all housing and robust public
ਬਦਲੀਆਂ ਅਤੇ ਸਖਤ ਹੋਈਆਂ Canada ਦੀਆਂ PR ਲੈਣ ਲਈ ਨੀਤੀਆਂ ਅਤੇ ਆਪਣੇ work permit ਦੀ ਮਿਆਦ ਨੂੰ ਵਧਾਉਣ ਦੇ ਲਈ ਨੱਬੇ ਦਿਨਾਂ ਤੋਂ ਦਿਨ ਰਾਤ ਦੇ ਪੱਕੇ ਧਰਨੇ ਉੱਪਰ ਬੈਠੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਇੱਕ ਸਮੂਹ ਵੱਲੋਂ ਅੱਜ ਅੰਟਾਰੀਓ ਦੀਆਂ ਲੇਬਰ ਯੂਨੀਅਨਸ ਅਤੇ ਵਰਕਰ ਯੂਨੀਅਨਸ ਨਾਲ ਮਿਲ ਕੇ ਫੈਡਰਲ ਸਰਕਾਰ ਅੱਗੇ ਫਿਰ ਤੋਂ ਆਪਣੀਆਂ ਮੰਗਾਂ ਰੱਖੀਆਂ ਗਈਆਂ। ਧਰਨੇ ਤੇ ਬੈਠੇ ਮਹਿਕਪ੍ਰੀਤ ਸਿੰਘ ਦੇ ਅਨੁਸਾਰ ਫੈਡਰਲ ਸਰਕਾਰ ਵੱਲੋਂ ਐਲ ਐਮ ਆਈ ਏ ਵਿੱਚ ਤਾਜ਼ਾ ਬਦਲਾਅ ਉਹਨਾਂ ਲਈ ਇੱਕ ਛੋਟੀ ਜਿੱਤ ਦੇ ਬਰਾਬਰ ਹੈ।
ਜਿਹੜੀ ਸਾਡੀ ਇੱਕ L M I based exploitation ਨੂੰ ਰੋਕਣ ਦੀ ਡਿਮਾਂਡ ਸੀ ਤੇ ਨਾਲ ਉਹਦਾ ਕੋਈ ਅਲਟਰਨੇਟਿਵ ਆਉਣ ਦਾ, ਉਹਦੇ ਤੇ ਸਰਕਾਰ ਜਿਹੜਾ ਸਟਰੋਂਗਲੀ ਉਹਨੂੰ ਕੰਸੀਡਰ ਕਰ ਰਹੀ ਹੈ ਤੇ ਐਕਸਟੈਂਸ਼ਨ ਦੇ ਵਿੱਚ ਵੀ ਅਸੀਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਨਾਲ ਐਕਸਟੈਂਸ਼ਨਸ ਦੇ ਉੱਤੇ ਸਰਕਾਰ ਜ਼ਰੂਰ ਬੈਠੇਗੀ ਤੇ ਐਕਸਟੈਂਸ਼ਨ ਜ਼ਰੂਰ ਲੈ ਕੇ ਆਊਗੀ।
ਇਹਨਾਂ ਨੱਬੇ ਦਿਨਾਂ ਵਿੱਚ ਭਾਵੇਂ ਕਿ ਫੈਡਰਲ ਸਰਕਾਰ ਨੇ ਇਹਨਾਂ ਵਿਦਿਆਰਥੀਆਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ, ਪਰ ਧਰਨੇ ਉੱਪਰ ਬੈਠੇ ਵਿਦਿਆਰਥੀਆਂ ਦੇ ਇਸ ਸਮੂਹ ਨੂੰ ਉਮੀਦ ਹੈ ਕਿ ਸਰਕਾਰ ਉਹਨਾਂ ਦੀਆਂ ਮੰਗਾਂ ਪ੍ਰਤੀ ਸੁਚੇਤ ਹੈ ਅਤੇ ਇਹਨਾਂ ਵਿਦਿਆਰਥੀਆਂ ਵੱਲੋਂ Brampton ਦੇ ਸਥਾਨਕ ਐਮਪੀਸ ਨਾਲ ਕਈ ਵਾਰ ਮੀਟਿੰਗ ਕੀਤੀ ਜਾ ਚੁੱਕੀ ਹੈ। ਮਹਿਕਪ੍ਰੀਤ ਸਿੰਘ ਦੇ ਅਨੁਸਾਰ ਸਰਕਾਰ ਉਹਨਾਂ ਦੀਆਂ ਮੁੱਖ ਚਾਰ ਮੰਗਾਂ ਵਿੱਚੋਂ ਤਿੰਨ ਉੱਪਰ ਕੰਮ ਕਰ ਰਹੀ ਹੈ।
international students and migrant workers. And we urge
ਚਾਰ ਡਿਮਾਂਡਾਂ ਦੇ ਵਿੱਚੋਂ ਸਾਡੀਆਂ ਤਿੰਨ ਡਿਮਾਂਡਾਂ ਤੇ ਸਰਕਾਰ ਸਾਨੂੰ ਲੱਗ ਰਿਹਾ ਵੀ ਕਿਤੇ ਨਾ ਕਿਤੇ ਕੰਮ ਕਰ ਰਹੀ ਹੈ। ਜਿਵੇਂ ਪਿਛਲੇ ਦਿਨਾਂ ਦੇ ਵਿੱਚ ਇਮੀਗ੍ਰੇਸ਼ਨ ਪਲਾਨ ਆਇਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਚਾਲੀ ਪਰਸੈਂਟ ਇਹਦੇ ਵਿੱਚੋਂ ਇੱਥੋਂ ਦੇ ਇਨਲੈਂਡ ਜਿਹੜੇ ਬੰਦਿਆਂ ਨੇ ਜਿਨ੍ਹਾਂ ਨੇ ਕੰਮ ਕੀਤਾ ਆ, ਅਸੀਂ ਉਹਨਾਂ ਨੂੰ ਦੇਣਾ ਹੈ, ਜਿਹਦੇ ਵਿੱਚ ਉਹਨਾਂ ਨੇ ਫੈਡਰਲ ਦੀ ਸਟਰੀਮ ਦੇ ਵਿੱਚ ਜਿਹੜਾ ਆਪਦਾ ਕੋਟਾ ਉਹ ਵਧਾਇਆ ਵੀ ਤੇ ਸਾਨੂੰ ਬਿਆਸੀ ਹਜ਼ਾਰ ਦਾ ਕੋਟਾ ਦਿੱਤਾ ਤੇ ਨਾਲ ਐਲ ਐਮ I ਦੇ ਜਿਹੜੇ ਪੰਜਾਹ ਪੁਆਇੰਟ ਉਹ ਕੱਟਣ ਦੀ ਜਿਹੜੀ ਗੱਲ ਚੱਲ ਰਹੀ ਹੈ ਤੇ ਨਾਲ ਹੀ ਆਉਂਦੇ ਹਫ਼ਤਿਆਂ ਦੇ ਵਿੱਚ ਸਾਨੂੰ ਉਮੀਦ ਹੈ ਵੀ ਐਕਸਟੈਂਸ਼ਨਸ ਦੇ ਉੱਤੇ ਵੀ ਗੱਲ ਹੋਊਗੀ। ਤਾਂ ਚਾਰ ਚੋਂ ਤਿੰਨ ਡਿਮਾਂਡਾਂ ਤੇ ਕਿਤੇ ਨਾ ਕਿਤੇ ਸਾਨੂੰ ਲੱਗਦਾ ਵੀ ਸਰਕਾਰ ਸਾਡੇ ਨਾਲ ਇਨਡਾਇਰੈਕਟਲੀ, ਡਾਇਰੈਕਟਲੀ ਤਾਂ ਨਹੀਂ ਬਟ ਇਨਡਾਇਰੈਕਟਲੀ ਐਮਪੀਜ਼ ਦੇ ਥਰੂ ਜਾਂ ਸਾਡੀਆਂ ਹੋਰ ਜਿਹੜੇ ਆਪਾਂ ਕਮਿਊਨਿਟੀ ਮੈਂਬਰਸ ਵਿੱਚ ਪਾਏ ਉਹਨਾਂ ਦੇ ਥਰੂ ਸਾਡੀ ਸਾਡੇ ਨਾਲ ਨੈਗੋਸ਼ੀਏਟ ਕਰ ਰਹੀ ਹੈ।
ਇੱਕ ਪਾਸੇ ਜਿੱਥੇ ਇਹ ਅੰਤਰਰਾਸ਼ਟਰੀ ਵਿਦਿਆਰਥੀ ਨੱਬੇ ਦਿਨਾਂ ਤੋਂ ਧਰਨੇ ਉੱਪਰ ਹਨ, ਦੂਜੇ ਪਾਸੇ ਸ਼ੈਰਡਨ ਕਾਲਜ ਵੱਲੋਂ ਬਿਆਨ ਜਾਰੀ ਕਰ ਕਿਹਾ ਗਿਆ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਘੱਟ ਆਮਦ ਕਾਰਨ ਉਹ ਆਪਣੇ ਚਾਲੀ ਪ੍ਰੋਗਰਾਮਸ ਨੂੰ ਮੁਲਤਵੀ ਕਰ ਰਹੇ ਹਨ ਅਤੇ ਸਤਾਈ ਹੋਰ ਪ੍ਰੋਗਰਾਮਸ ਉੱਪਰ ਵਿਚਾਰ ਕੀਤਾ ਜਾ ਰਿਹਾ ਹੈ। ਇਸ ਐਲਾਨ ਕਾਰਨ ਸ਼ੈਰਡਨ ਵਿੱਚ ਕੰਮ ਕਰਨ ਵਾਲਾ ਸਟਾਫ ਵੀ ਵੱਡੀ ਗਿਣਤੀ ਵਿੱਚ ਆਪਣੀਆਂ ਨੌਕਰੀਆਂ ਤੋਂ ਹੱਥ ਧੋ ਸਕਦਾ ਹੈ। ਸ਼ੈਰਡਨ ਕਾਲਜ ਦੀ ਵਾਈਸ ਚਾਂਸਲਰ ਜੈਨਟ ਮੋਰਿਸਨ ਵੱਲੋਂ ਭੇਜੇ ਗਏ ਇੱਕ ਬਿਆਨ ਵਿੱਚ ਕਿਹਾ ਗਿਆ ਹੈ ਕਿ ਆਉਣ ਵਾਲੇ ਸਾਲਾਂ ਵਿੱਚ ਉਹਨਾਂ ਕੋਲ ਲਗਭਗ ਤੀਹ ਫੀਸਦੀ ਵਿਦਿਆਰਥੀ ਘੱਟ ਹੋਣਗੇ, ਜਿਸ ਨਾਲ ਅਗਲੇ ਸਾਲ ਵਿੱਚ ਲਗਭਗ ਇੱਕ ਸੌ ਬਾਰਾਂ ਮਿਲੀਅਨ ਡਾਲਰ ਦਾ ਨੁਕਸਾਨ ਹੋਵੇਗਾ। ਉਹਨਾਂ ਨੇ ਕਿਹਾ ਕਿ ਇਹ ਕਦਮ ਖਰਚਿਆਂ ਨੂੰ ਘਟਾਉਣ ਲਈ ਲਾਜ਼ਮੀ ਸੀ। ਉਧਰ ਧਰਨੇ ਵਾਲੀ ਥਾਂ ਉੱਪਰ ਲੇਬਰ ਯੂਨੀਅਨਸ ਅਤੇ ਵਰਕਰ ਯੂਨੀਅਨਸ ਵੱਲੋਂ ਇਹਨਾਂ ਵਿਦਿਆਰਥੀਆਂ ਦੀ ਆਮਦ ਨੂੰ ਜ਼ਰੂਰੀ ਦੱਸਿਆ ਗਿਆ ਹੈ। ਸਰਬਜੀਤ ਕੌਰ ਦੇ ਅਨੁਸਾਰ ਟਰੱਕਿੰਗ ਖੇਤਰ ਵਿੱਚ ਇਸ ਸਮੇਂ ਕਾਮਿਆਂ ਦੀ ਬਹੁਤ ਘਾਟ ਹੈ।
ਜਿਹੜੇ ਸਟੂਡੈਂਟਸ ਆ, ਵਰਕਰਸ ਆ, ਸਾਡੀ ਇੰਡਸਟਰੀ ਵਿੱਚ ਪੈਂਡੈਮਿਕ ਵਿੱਚ ਵੀ ਇਹਨਾਂ ਨੇ ਕੰਮ ਕੀਤਾ, ਅੱਜ ਵੀ ਕੰਮ ਕਰ ਰਹੇ ਆ, ਕੱਲ੍ਹ ਨੂੰ ਵੀ ਇਹਨਾਂ ਦੀ ਲੋੜ ਹੋਊਗੀ। ਇਹ ਸਾਡੇ ਜਿਹੜੀ ਫਿਊਚਰ ਜਨਰੇਸ਼ਨ ਦੇ ਵਰਕਰਸ ਆ, ਨਾਲੇ ਜਿੱਦਾਂ ਸਾਡੇ ਪੇਰੈਂਟਸ ਆਏ ਸੀ ਇਮੀਗ੍ਰੇਸ਼ਨ ਲੈ ਕੇ, ਕੰਮ ਕਰਕੇ, ਦੇ ਬਿਕੇਮ ਕੈਨੇਡੀਅਨਸ। ਨਾਲੇ ਸਾਡੀ ਸੋਚ ਆ ਕਿ ਇਹਨਾਂ ਨੂੰ ਵੀ ਸੇਮ ਚਾਂਸ ਮਿਲਣਾ ਚਾਹੀਦਾ to live the Canadian dream.
ਸਟੈਟਕੈਨ ਦੀ ਦੋ ਹਜ਼ਾਰ ਇੱਕੀ ਦੀ ਰਿਪੋਰਟ ਦੇ ਅਨੁਸਾਰ ਪੈਂਹਠ ਸਾਲ ਜਾਂ ਇਸ ਤੋਂ ਵੱਧ ਉਮਰ ਵਰਗ ਦੇ ਲੋਕ ਕੈਨੇਡਾ ਦੀ ਆਬਾਦੀ ਵਿੱਚ ਸੱਤ ਮਿਲੀਅਨ ਹਨ, ਜਾਣੀ ਕਿ ਹਰ ਪੰਜਵਾਂ ਕੈਨੇਡੀਅਨ ਬਜ਼ੁਰਗ ਹੈ। ਅਗਲੇ ਮਹੀਨੇ ਦੀ ਸੱਤ ਦਸੰਬਰ ਨੂੰ ਇਹਨਾਂ ਵਿਦਿਆਰਥੀਆਂ ਵੱਲੋਂ ਲਗਾਏ ਗਏ ਇਸ ਧਰਨੇ ਨੂੰ ਸੌ ਦਿਨ ਪੂਰੇ ਹੋ ਜਾਣਗੇ। ਇਹਨਾਂ ਸੌ ਦਿਨਾਂ ਦੇ ਸਫ਼ਰ ਨੂੰ ਤਰਜਮਾਨ ਕਰਨ ਦੇ ਲਈ ਇਹਨਾਂ ਵਿਦਿਆਰਥੀਆਂ ਵੱਲੋਂ ਸੱਤ ਦਸੰਬਰ ਵਾਲੇ ਦਿਨ ਇੱਕ ਵੱਡੀ Brampton ਦੇ ਵਿੱਚ ਰੋਸ ਰੈਲੀ ਰੱਖੀ ਗਈ ਹੈ। ਓਮਨੀ ਨਿਊਜ਼ ਦੇ ਲਈ ਜਸਪ੍ਰੀਤ ਪੰਧੇਰ, Brampton.